ਨੇ, ਕਿਉਂਕਿ ਮੇਰਾ ਹੋਰ ਕੋਈ ਨਹੀਂ ਹੈਗਾ ਜੀ, ਇਕੱਲਾ ਡੈਡੀ ਡੈਡੀ ਹੈ ਬਾਈ ਜੀ। ਮੈंने ਦਸ ਫੋਨ ਦਿਨ ਚ ਲਾਣੇ ਹੀ ਲਾਣੇ ਨੇ। ਉੱਥੇ ਬਾਈ ਮੈਨੂੰ ਮੇਰੇ ਡੈਡੀ ਨੇ ਕਿਹਾ ਵੀ ਪੈਸੇ ਚੋਰੀ ਹੋ ਗਏ। ਮੇਰੇ ਡੈਡੀ ਨੂੰ ਸਾਰੀ ਜ਼ਿੰਦਗੀ ਹੋ ਗਈ ਬਾਈ ਜੀ ਆਹ ਕੰਮ ਕਰਦੇ ਨੂੰ ਡਰਾਈਵਰੀ, ਕਦੇ ਇੱਕ ਰੁਪਈਆ ਵੀ ਨਹੀਂ ਕੱਢਿਆ। ਤੁਸੀਂ ਜੇ ਜੇ ਪਤਾ ਕਰਨਾ ਕਰ ਵੀ ਸਕਦੇ ਹੋ ਲੋਕਾਂ ਤੋਂ, ਕਿਸੇ ਤੋਂ। ਮੇਰੇ ਡੈਡੀ ਨੇ ਇੱਕ ਮਾਲਕ ਦੇ ਕੰਮ ਕਰਦਾ ਸੀ, ਉਹਨਾਂ ਦਾ ਪੰਜ ਪੰਜ ਲੱਖ, ਛੇ ਛੇ ਲੱਖ ਵੀ ਆਉਂਦਾ ਰਿਹਾ ਬਾਈ ਜੀ। ਕਦੇ ਪੰਜ ਸੌ ਦਾ ਨੋਟ ਵੀ ਨਹੀਂ ਕੱਢਿਆ ਹੈਗਾ ਬਾਈ ਜੀ। ਜਦੋਂ ਪੈਂਹਠ ਹਜ਼ਾਰ ਰੁਪਇਆ ਚੋਰੀ ਹੋ ਗਿਆ, ਮੈਨੂੰ ਯਕੀਨ ਹੀ ਨਹੀਂ ਹੋਇਆ ਗੱਲ ਦਾ। ਮੈਂ ਮੇਰਾ ਡੈਡੀ ਚੌੜ ਕਰ ਰਿਹਾ, ਉਹ ਵੀ ਇਹ ਜੀ, ਉਹ ਵੀ ਪਹਿਲੀ ਵਾਰੀ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu. ਤੇ ਬੜੇ ਦਿਨਾਂ ਤੋਂ ਇੱਕ ਬਹੁਤ ਮੰਦਭਾਗੀ ਘਟਨਾ ਆਈ ਆ, ਜਿਹੜਾ ਉਹ ਪਾਤੜਾਂ ਦੇ ਵੀਰ ਸੀ, ਦੋ ਡਰਾਈਵਰ ਸੀ, ਪੈਂਹਠ ਹਜ਼ਾਰ ਪਿੱਛੇ ਉਹਨਾਂ ਨੇ ਜੀਵਨ ਲੀਲਾ ਸਮਾਪਤ ਕਰ ਲਈ। ਸਿਰਫ ਪੈਂਹਠ ਹਜ਼ਾਰ, ਪੈਂਹਠ ਲੱਖ ਨਹੀਂ, ਪੈਂਹਠ ਹਜ਼ਾਰ। ਮੌਤ ਜਿਹੜੀ ਹੈ ਨਾ, ਉਹਨੂੰ ਲਿਆਉਣਾ ਸੌਖਾ ਨਹੀਂ। ਰੱਬ ਆਈ ਮੌਤ ਬਹੁਤ ਸੌਖੀ ਹੁੰਦੀ ਹੈ, ਪਰ ਜਿਹੜੀ ਆਪਣੇ ਆਪ ਮੌਤ ਲਿਆਉਣੀ ਹੈ ਨਾ, ਉਹ ਬਹੁਤ ਔਖੀ ਹੁੰਦੀ। ਤੇ ਉਹਨਾਂ ਨੇ ਕਹਿੰਦੇ ਪਹਿਲਾਂ ਗੱਟਾ ਸ- ਇੱਕ ਕਣਕ ਦਾ ਵੇਚਿਆ, ਕਣਕ ਵੇਚ ਕੇ ਦਾਰੂ ਲਿਆਂਦੀ, ਦਾਰੂ ਪੀ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲਈ। ਨਾਲੇ ਵੀਡੀਓ ਵੀ ਬਣਾਤੀ ਵੀ ਅੱਜ ਤੀਕਰ ਕਦੇ ਚੋਰੀ ਕੀਤੀ ਨਹੀਂ ਸੀ ਤੇ ਨਾ ਹੀ ਕਰਨੀ ਹੈ। ਫਿਰ ਵੀ ਬੰਦਿਆਂ ਨਾਲ ਧੱਕਾ ਹੋ ਰਿਹਾ ਯਾਰ, ਪੈਂਹਠ ਹਜ਼ਾਰ ਰੁਪਏ ਪਿੱਛੇ। ਇੱਕ ਦੇਖੋ, ਛੋਟੀਆਂ ਛੋਟੀਆਂ ਕੁੜੀਆਂ ਵਿਚਾਰੀਆਂ, ਜਿਨ੍ਹਾਂ ਦਾ ਪਿਓ ਇਸ ਦੁਨੀਆ ਤੇ ਨਹੀਂ ਰਿਹਾ, ਚਾਚਾ ਤੇ ਪਿਓ। ਪਰ ਯਾਰ ਆਪਣੇ ਲਈ ਕਿੰਨੀ ਸ਼ਰਮ ਦੀ ਗੱਲ ਆ ਯਾਰ, ਆਪਾਂ ਯਾਰ ਉਹਨਾਂ ਲਈ ਕੀ ਕਰ ਰਹੇ ਆ? ਸੋਸ਼ਲ ਮੀਡੀਆ ਜਿਹੜੇ ਬੰਦੇ ਚਲਾਉਂਦੇ ਆ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਉਹ ਕੀ ਕਰ ਰਹੇ ਆ ਉਸ ਬੰਦੇ ਵਾਸਤੇ? ਮਾੜਾ ਜਿਹਾ ਮੈਨੂੰ ਦੱਸਿਓ ਜ਼ਰੂਰ ਵੀ ਉਹ ਕੀ ਕਰ ਰਹੇ ਆ। ਕੁਛ ਵੀ ਨਹੀਂ ਕਰ ਰਹੇ ਯਾਰ। ਇੱਕ ਆਪਾਂ ਵੀਡੀਓ ਨਹੀਂ ਪਾ ਸਕਦੇ ਆਪਦੇ ਪੇਜ ਤੇ ਯਾਰ? ਇਨਸਾਫ ਦੀ ਵੀਡੀਓ ਤਾਂ ਪਾ ਹੀ ਸਕਦੇ ਆ ਨਾ, ਇਨਸਾਫ ਦੀ ਵੀਡੀਓ ਕਿਉਂ ਨਹੀਂ ਪਾ ਰਹੇ? ਹੋਰ ਆਪਾਂ ਗੱਲਾਂ ਬਥੇਰੀਆਂ ਮਾਰੀ ਜਾਂਦੇ ਆ, ਉਹਨੂੰ ਕਰਤਾ ਰੋਸਟ, ਉਹਨੂੰ ਕਰਤਾ। ਠੀਕ ਆ, ਰੋਸਟ ਵੀ ਕਰੋ, ਜਿਹੜਾ ਕੰਮ ਆਪਦਾ ਕਰੋ। ਪਰ ਲੋਕ ਕਹਿ ਦਿੰਦੇ ਆ ਨਾ, ਵਾਧੂ ਮੁੱਦੇ ਆ ਪੰਜਾਬ ਦੇ, ਬਹੁਤ ਮੁੱਦੇ ਆ ਪੰਜਾਬ ਦੇ, ਉਹ ਮੁੱਦਿਆਂ ਤੇ ਵੀ ਵੀਡੀਓ ਪਾਤੀ। ਹੁਣ ਹੁਣ ਮੈਂ ਵੇਖਦਾ ਵੀ ਮੈਨੂੰ ਦੇਖ ਕੇ ਕਿੰਨੇ ਕੁ ਪੇਜ ਵਾਲੇ ਵੀਡੀਓ ਪਾਉਂਦੇ ਆ। ਮੈਂ ਯਾਰ ਠੀਕ ਆ, ਮੈਂ ਵੀਡੀਓ ਬਣਾ ਮੈਂ ਤਾਂ ਬਣਾਈ ਬੈਠਾ ਸੀ ਵੀਡੀਓ, ਮੈਂ ਤਾਂ ਬਣਾਉਣੀ ਸੀ, ਮੈਂ ਤਾਂ ਆ ਮੇਰਾ ਹੱਕ ਬਣਦਾ ਸੀ ਬਣਾਉਣ ਦਾ। ਜੇ ਆਪਾਂ ਹੋਰਾਂ ਨੂੰ ਕਹਿ ਸਕਦੇ ਆ ਨਾ ਜਿਹੜੇ ਗੰਦ ਪਾਉਂਦੇ ਆ, ਤੇ ਜਿਹੜੇ ਆ ਹੁਣ ਪੁਲਿਸ ਵਾਲੇ ਗੰਦ ਪਾਈ ਜਾਂਦੇ ਆ, ਜਿਹੜੇ ਉਹਨਾਂ ਨੂੰ ਦੋ ਲੱਖ ਰੁਪਈਆ ਦੇ ਕੇ ਕੇਸ ਰਫੂ ਦਫੂ ਕਰ ਰਹੇ ਆ। ਯਾਰ ਦੋ ਲੱਖ ਰੁਪਈਆ ਦੋ ਬੰਦਿਆਂ ਦੀ ਕੀਮਤ ਪੈ ਗਈ ਆ। ਵੀਰਿਓ, ਗਰੀਬ ਬੰਦਿਆਂ ਦੇ ਆ ਇੱਜ਼ਤ ਹੈ। ਜਿੰਨਾ ਚਿਰ ਉਹ ਕੰਮ ਕਰਦਾ ਓਨਾ ਚਿਰ ਬਹੁਤ ਚੰਗਾ।
ਤੇ ਪੈਂਹਠ ਹਜ਼ਾਰ ਰੁਪਏ ਪਿੱਛੇ ਜਦੋਂ ਚੋਰੀ ਦਾ ਇਲਜ਼ਾਮ ਲੱਗਿਆ, ਜਿਹੜਾ ਅਣਖੀ ਬੰਦਾ ਹੁੰਦਾ ਉਹ ਝੱਲ ਨਹੀਂ ਸਕਦਾ ਇਹ ਗੱਲਾਂ। ਜਿਹੜਾ ਬੰਦਾ ਜਿਹੜੇ ਨੇ ਕੁਛ ਕੀਤਾ ਨਾ ਨਾ ਹੋਵੇ, ਜਿਹੜੇ ਨੇ ਚੋਰੀ ਕੀਤੀ ਉਹ ਝੱਲ ਲੂ, ਉਹ ਕਹੂਗਾ ਵੱਧ ਤੋਂ ਵੱਧ ਮੈਨੂੰ ਵਾਪਸ ਦੇਣੇ ਪੈ ਜਾਣਗੇ, ਚੋਰ ਹੀ ਬਚ ਜੂ, ਹੋਰ ਕੀ। ਪਰ ਜਿਹੜਾ ਬੰਦਾ ਦਾਗ ਲੱਗਣ ਤੋਂ ਡਰਦਾ ਨਾ, ਚੋਰ ਕਹਾਉਣ ਤੋਂ ਡਰਿਆ, ਉਹ ਬੰਦੇ ਨੇ ਅੱਜ ਜੀਵਨ ਲੀਲਾ ਸਮਾਪਤ ਕਰ ਲਈ। ਜਿਵੇਂ ਆਪਾਂ ਕੋਈ ਕਹਿ ਦਈਏ ਵੀ ਆਪਣੀ ਜੇ ਕੋਈ ਕੁੜੀ ਧੀ ਭੈਣ ਗਲਤੀ ਕਰਦੀ ਆਪਾਂ ਉਹਨੂੰ ਉਹਨੂੰ ਮਾਰਤਾ ਜਾਂ ਹੋਰ ਹੈ, ਉਹ ਚੀਜ਼ ਉਹ ਚੀਜ਼ ਉਹ ਬਾਈ ਨੇ ਕੀਤੀ। ਦੇਖੋ ਤੁਸੀਂ ਕਿੱਡੀ ਅਣਖ ਦੀ ਗੱਲ ਕੀਤੀ, ਉਹ ਬੰਦੇ ਨੇ ਮੌਤ ਸਹੇੜ ਲਈ, ਪੈਂਹਠ ਹਜ਼ਾਰ ਰੁਪਏ ਪਿੱਛੇ ਬਦਨਾਮੀ ਨਹੀਂ ਖੱਟੀ, ਦਾਗ ਨਹੀਂ ਲੱਗਣ ਦਿੱਤਾ ਆਪਦੀਆਂ ਕੁੜੀਆਂ ਨੂੰ, ਆਪਦੀਆਂ ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ, ਕਿਸੇ ਨੂੰ ਦਾਗ ਨਹੀਂ ਲੱਗਣ ਦਿੱਤਾ। ਬੰਦਿਆਂ ਨੇ ਆਪਦੀ ਆਪ ਜੀਵਨ ਲੀਲਾ ਸਮਾਪਤ ਕਰ ਲਈ। ਤੇ ਆਪਣੇ ਵੱਲੋਂ ਪੂਰੀ ਫੁੱਲ ਸਪੋਰਟ ਹੈ ਤੇ ਆਪਾਂ ਜਾ ਕੇ ਵੀ ਆਉਣਾ ਉਹਦੇ ਕੋਲ, ਆਪਾਂ ਚੱਲਾਂਗੇ, ਬਸ ਇੱਕ ਦੋ ਦਿਨਾਂ ਦੇ ਵਿੱਚ ਉਹਦੇ ਕੋਲ ਜਾ ਰਹੇ ਹਾਂ, ਠੀਕ ਹੈ। ਹੁਣ ਮੈਨੂੰ ਬਾਕੀ ਰੋਸਟਰ ਦੱਸਿਓ ਜਿਹੜੇ ਫਿਰਦੇ ਆ ਇੱਥੇ ਭਕਾਈ ਮਾਰਦੇ, ਉਹ ਕੀ ਕਰ ਰਹੇ ਆ? ਉਹਨਾਂ ਨੇ ਵੀਡੀਓ ਪਾਈ? ਕਿਸੇ ਨੇ ਪਾਈ ਤਾਂ ਜ਼ਰੂਰ ਦੱਸਿਓ। ਤੇ ਪਰ ਆਪਣਾ ਹੱਕ ਬਣਦਾ ਕੱਲੇ ਕੱਲੇ ਬੰਦੇ ਦਾ, ਕੱਲੇ ਕੱਲੇ ਬੱਚੇ ਦਾ, ਇਹ ਕਿਸੇ ਨਾਲ ਵੀ ਵਾਪਰ ਸਕਦਾ ਭੈਣ ਮੇਰੇ, ਵੀਰ ਮੇਰੇ, ਕਿਸੇ ਨਾਲ ਵੀ ਭਾਣਾ ਵਾਪਰ ਸਕਦਾ। ਤੇ ਆਓ ਰਲ ਮਿਲ ਉਹਨਾਂ ਨੂੰ ਇਨਸਾਫ ਦਵਾਈਏ। ਪੈਸਾ ਤਾਂ ਦੇਖੋ ਜੇ ਬੰਦੇ ਦੀ ਕੀਮਤੀ ਪੈਸਾ ਫਿਰ ਤਾਂ ਪਸ਼ੂਆਂ ਬਰਾਬਰ ਹੋ ਗਿਆ, ਹੱਡ ਵੀ ਕਿੰਨੀ ਲੱਗ ਗਏ ਜਦੋਂ ਉਹਦਾ ਸੰਸਕਾਰ ਹੋ ਗਿਆ, ਹੱਡ ਹੀ ਵਿਕ ਗਏ ਇੱਕ ਹਿਸਾਬ ਨਾਲ, ਤੇ ਪੈਸੇ ਦੇ ਤੇ ਹੱਡ ਵਿਕ ਗਏ, ਜਿਵੇਂ ਆਪਾਂ ਮੱਝਾਂ ਗਾਵਾਂ ਦੇ ਵੇਚ ਦਿੰਦੇ ਹਾਂ। ਆਓ ਹੱਲਾ ਮਾਰ ਕੇ ਉਹਨਾਂ ਪੰਜਾਂ ਜਾਣਿਆਂ ਨੂੰ ਜੇਲ੍ਹ 'ਚ ਸਟਾਈਏ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਫਿਰ ਆਪਾਂ ਧਰਨੇ ਜਦੋਂ ਲਾਉਣ, ਫਿਰ ਆਪਣੇ ਲੋਕ ਕੀ ਕਹਿੰਦੇ ਆ ਵੀ ਪੰਜਾਬ ਦੇ ਲੋਕ ਵਿਹਲੇ ਆ, ਧਰਨੇ ਲਾਉਣੇ। ਯਾਰ ਧਰਨੇ ਲਾਉਣ ਤੋਂ ਬਿਨਾਂ ਹੱਲ ਹੀ ਨਹੀਂ ਹੈਗਾ। ਤੇ ਆਓ ਆਪਾਂ ਰਲ ਮਿਲ ਹੰਭਲਾ ਮਾਰਦੇ ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਜੋ ਆਪਾਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਕਰੀਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ।